ਆਉਣ ਵਾਲਾ ਸਮਾਂ ਖੁਸ਼ੀਆਂ ਵਾਲਾ ਹੋਏਗਾ, ਤੂੰ ਇੱਕ ਵਾਰ ਵਾਹਿਗੁਰੂ ਲਿਖ ਕੇ ਤਾਂ ਵੇਖ।
ਗੁਰੂ ਘਰ ਜਾ ਕੇ ਦੋ ਵਜੇ ਕੀ ਫਲ ਮਿਲਦਾ, ਚਾਰ ਵਜੇ ਕੀ ਫਲ ਮਿਲਦਾ, ਪੰਜ ਵਜੇ ਤੇ ਛੇ ਵਜੇ ਤੋਂ ਬਾਅਦ ਕੀ ਫਲ ਮਿਲਦਾ?
ਕਹਿੰਦੇ ਦੋ ਤੋਂ ਚਾਰ ਰੱਬ ਦਾਤਾ ਵੰਡਦਾ, ਭਾਵੇਂ ਝੋਲੀਆਂ ਭਰ ਕੇ ਲੈ ਜਾਓ।
ਚਾਰ ਤੋਂ ਪੰਜ ਜੋ ਮੰਗ ਲਓ ਮਿਲਦਾ, ਬਸ ਪੱਲਾ ਅੱਡ ਕੇ ਬਹਿ ਜਾਓ।
ਪੰਜ ਵਜੇ ਤੋਂ ਬਾਅਦ ਤੰਦਰੁਸਤੀ ਮਿਲਦੀ, ਇਸ਼ਨਾਨ ਕਰੋ ਤੇ ਸੁੱਖ ਲੈ ਜਾਓ।
ਸਾਨੂੰ ਮਾਫ ਕਰਿਓ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਾਨੂੰ ਮਾਫ ਕਰਿਓ ਬਾਬਾ ਦੀਪ ਸਿੰਘ ਜੀ, ਕਿਉਂਕਿ ਸਾਥੋਂ ਕੁਝ ਲੋਕ ਮਾਫ ਨਹੀਂ ਕੀਤੇ ਜਾਣੇ।
ਵਕਤ ਖਰਾਬ ਚੱਲ ਰਿਹਾ ਬਾਬਾ ਦੀਪ ਸਿੰਘ ਜੀ।
ਵਕਤ ਖਰਾਬ ਚੱਲ ਰਿਹਾ ਬਾਬਾ ਦੀਪ ਸਿੰਘ ਜੀ, ਪਰ ਭਰੋਸਾ ਅੱਜ ਵੀ ਤੁਹਾਡੇ ਤੇ ਹੀ ਹੈ।
ਜਦੋਂ ਤੱਕ ਜੀਨੇ ਆ ਤੁਹਾਡੇ ਕੋਲ ਹੀ ਆਵਾਂਗੇ।
ਜਦੋਂ ਤੱਕ ਜੀਨੇ ਆ ਤੁਹਾਡੇ ਕੋਲ ਹੀ ਆਵਾਂਗੇ।
ਬਾਕੀ ਮੌਤ ਆ ਜਾਵੇ ਜਿਸ ਦਿਨ ਬਾਬਾ ਦੀਪ ਸਿੰਘ ਜੀ,
ਤੁਹਾਨੂੰ ਛੱਡ ਕੇ ਜਾਵਾਂਗੇ।